ਕਿਉਂਕਿ ਮਹਾਰਾਜ ਜੀ ਕਹਿੰਦੇ ਨੇ, ਜਾਂ ਕੋ ਮੁਸ਼ਕਲਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਖ ਵੀ ਭੱਜ ਖਲੇ, ਸਭੋ ਭੱਜੇ ਆਸਰਾ ਚੁੱਕੇ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ ਲਗੇ ਨਾ ਤਤੀ ਵਾਓ। ਕਹਿੰਦੇ ਜਿਹੜੇ ਜਿਨ੍ਹਾਂ ਦੇ ਉੱਤੇ ਜਿਨ੍ਹਾਂ ਨੂੰ ਲੱਗਦਾ ਹੋਵੇ ਕਿ ਮੇਰੇ ਉੱਤੇ ਬੜੀ ਮੁਸ਼ਕਲ ਹੈ, ਮੈਂ ਬਿਪਤਾ ਵਿੱਚ ਹਾਂ, ਮੈਂ ਪਰਮੇਸ਼ਵਰ ਦਾ ਨਾਮ ਨਹੀਂ ਜਪ ਸਕਦਾ, ਮੈਂ ਪਰਮੇਸ਼ਵਰ ਦੀ ਆਰਾਧਨਾ ਨਹੀਂ ਕਰ ਸਕਦਾ। ਕਹਿੰਦੇ ਅੱਤ ਦੀ ਮੁਸ਼ਕਲ ਵੀ ਹੋਵੇ ਇਨਸਾਨ ਦੇ ਉੱਤੇ, ਵਿਪਤਾ ਹੋਵੇ, ਜਾਂ ਕੋ ਮੁਸ਼ਕਲਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਖ ਵੀ ਭੱਜ ਖਲੇ। ਰਿਸ਼ਤੇਦਾਰ ਵੀ ਤੁਹਾਡਾ ਸਾਥ ਛੱਡ ਦੇਣ, ਤੁਹਾਡੇ ਤੋਂ ਦੂਰ ਹੋ ਜਾਣ ਵੀ ਇਹ ਪਤਾ ਨਹੀਂ ਕਿਹੜੇ ਰਾਹ ਤੁਰ ਪਿਆ। ਕਈ ਵਾਰੀ ਤੁਸੀਂ ਵੇਖਿਓ ਕੋਈ ਗੁਰਮੁਖ ਬੰਦਾ ਆਇਆ ਸੀ, ਮੈਂ ਉਹਦੇ ਬਾਰੇ ਤੁਹਾਨੂੰ ਦੱਸਦਾ ਵੀ ਉਹ ਪਰਮੇਸ਼ਵਰ ਦੀ ਬਾਣੀ ਨਾਲ ਜੁੜਿਆ ਸੀ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਇਤਿਹਾਸ ਨੂੰ ਪੜ੍ਹਦਾ ਸੀ। ਉਹਦੇ ਅੰਦਰ ਇੰਨਾ ਜਜ਼ਬਾ ਸੀ ਕਿ ਉਹ ਪਰਮੇਸ਼ਵਰ ਦੇ ਦੱਸੇ ਰਾਹ ਦੇ ਉੱਤੇ ਤੁਰਦਾ ਸੀ। ਜਦੋਂ ਵੀ ਕੌਮ ਦੇ ਉੱਤੇ ਕੋਈ ਵਿਪਤਾ ਪੈਂਦੀ, ਕੋਈ ਭਾਰੀ ਭਾਰ ਪੈਂਦਾ, ਤੇ ਉਹ ਆਪਣੇ ਉੱਤੇ ਉਹ ਉਸ ਨੂੰ ਹੰਢਾਉਂਦਾ। ਤੇ ਉਹਦੇ ਕਰਕੇ ਕੀ ਹੋਇਆ, ਉਹਦੇ ਰਿਸ਼ਤੇਦਾਰ, ਉਹਦੇ ਸਗੇ ਸੰਬੰਧੀ, ਇੱਥੋਂ ਤੱਕ ਕਿ ਉਹਦੇ ਮਾਂ ਪਿਓ ਵੀ ਉਹ ਤੋਂ ਦੂਰ ਹੋ ਗਏ ਤੇ ਉਹਨੂੰ ਬੜਾ ਕੁਝ ਕਸ਼ਟ ਸਹਿਣਾ ਪਿਆ। ਸਮੇਂ ਦੀ ਸਰਕਾਰ ਨੇ ਵੀ, ਹਕੂਮਤ ਨੇ ਵੀ ਉਹਦੇ ਉੱਤੇ ਬੜਾ ਜ਼ੁਲਮ ਕੀਤਾ, ਬੜਾ ਉਸ ਨੂੰ ਪਰੇਸ਼ਾਨ ਕੀਤਾ, ਤੰਗ ਕੀਤਾ, ਮਾਨਸਿਕ ਟੌਰਚਰ ਵੀ ਉਹਨੂੰ ਕੀਤਾ। ਪਰ ਉਹਦਾ ਵਿਸ਼ਵਾਸ ਜਿਹੜਾ ਸੀ ਅਕਾਲ ਪੁਰਖ ਤੇ ਸੀ ਤੇ ਅਕਾਲ ਪੁਰਖ ਨੇ ਉਹਦੇ ਉੱਤੇ ਇਹੋ ਜਿਹੀ ਰਹਿਮਤ ਕੀਤੀ, ਉਹਨੂੰ ਸਾਰਾ ਕੁਝ ਦਿੱਤਾ ਤੇ ਉਸ ਨੂੰ ਇਹ ਵੀ ਕਹਿ ਦਿੱਤਾ ਕਿ ਜੋ ਤੂੰ ਲੈਣਾ ਚਾਹੁੰਦਾ ਨਾ ਭੰਡਾਰੇ ਦੇ ਵਿੱਚ, ਉਹ ਤੂੰ ਲੈ ਸਕਦਾ। ਪਰ ਦੇਖੋ ਉਹ ਗੁਰਸਿੱਖ ਦਾ ਕਹਿਣਾ ਕੀ ਸੀ? ਉਹ ਗੁਰਸਿੱਖ ਕਹਿੰਦਾ ਸੀ, ਮੈਨੂੰ ਇਹ ਭੰਡਾਰੇ ਦੀ ਲੋੜ ਨਹੀਂ ਕਿ ਮੈਨੂੰ ਮੈਂ ਗੱਡੀ ਲੈ ਲਵਾਂ, ਜ਼ਮੀਨ ਲੈ ਲਵਾਂ, ਜਾਇਦਾਦ ਲੈ ਲਵਾਂ, ਧਨ ਲੈ ਲਵਾਂ, ਦੌਲਤ ਲੈ ਲਵਾਂ। ਕਹਿੰਦੇ ਜੀ ਇਹ ਸ਼ੋਹਰਤਾਂ ਤਾਂ ਮੈਨੂੰ ਪਹਿਲਾਂ ਵੀ ਬਹੁਤ ਕੁਝ ਮਿਲ ਚੁੱਕੀਆਂ ਨੇ। ਉਸ ਮਨੁੱਖ ਦੀ ਮੈਂ ਤੁਹਾਨੂੰ ਗੱਲ ਦੱਸਦਾ ਪਿਆ ਹਾਂ। ਉਹ ਕਹਿੰਦਾ ਵੀ ਮੈਨੂੰ ਆਹ ਸਭ ਕੁਝ ਤਾਂ ਬੜੇ ਸਮੇਂ ਪਹਿਲਾਂ ਮਿਲ ਚੁੱਕਿਆ ਹੈ। ਮੈਨੂੰ ਤਾਂ ਮਹਾਂਪੁਰਖਾਂ ਨੇ ਇਹ ਵੀ ਚੀਜ਼ ਕਹਿ ਦਿੱਤੀ ਸੀ ਕਿ ਤੂੰ ਜੋ ਵੀ ਕੁਝ ਲੈਣਾ ਚਾਹੁੰਦਾ, ਤੈਨੂੰ ਸਾਰਾ ਕੁਝ ਅਸੀਂ ਦਿੰਦੇ ਹਾਂ, ਤੂੰ ਬਹਿ ਸਾਡੇ ਕੋਲ, ਸਾਡੇ ਕੋਲ ਰਹਿ। ਕਹਿੰਦੇ ਪਰ ਮੈਂ ਇਸ ਚੀਜ਼ ਦਾ ਮੈਨੂੰ ਲਾਲਚ ਨਹੀਂ ਸੀ, ਧਨ ਦਾ ਨਹੀਂ ਮੈਨੂੰ ਲਾਲਚ, ਮੈਨੂੰ ਦੌਲਤ ਦਾ ਮੈਨੂੰ ਲਾਲਚ ਨਹੀਂ ਸੀ, ਮੈਨੂੰ ਸ਼ੋਹਰਤ ਦਾ ਮੈਨੂੰ ਲਾਲਚ ਨਹੀਂ, ਮੈਨੂੰ ਪਦ ਦਾ ਕੋਈ ਲਾਲਚ ਨਹੀਂ। ਮੈਨੂੰ ਲਾਲਚ ਸੀ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦਾ, ਮੈਨੂੰ ਲਾਲਚ ਸੀ ਸਤਿਗੁਰੂ ਪਾਤਸ਼ਾਹ ਜੀ ਦੇ ਸ਼ਬਦ ਦਾ, ਮੈਨੂੰ ਲਾਲਚ ਸੀ ਸਤਿਗੁਰੂ ਪਾਤਸ਼ਾਹ ਜੀ ਦਰਸ਼ਨ ਦੀਦਾਰਿਆਂ ਦਾ, ਮੈਨੂੰ ਲਾਲਚ ਸੀ ਮੇਰੇ ਮਹਾਰਾਜ ਅਕਾਲ ਪੁਰਖ ਦੇ ਨਾਲ ਮੇਰਾ ਮਿਲਾਪ ਹੋ ਜਾਵੇ, ਮੈਨੂੰ ਲਾਲਚ ਸੀ ਮੈਂ ਇਸ ਜਨਮ ਮਰਨ ਤੋਂ ਗੇੜ ਤੋਂ ਬਚ ਜਾਵਾਂ, ਮੇਰਾ ਮੇਰਾ ਲਾਲਚ ਸੀ ਮੈਂ ਸਤਿਗੁਰੂ ਪਾਤਸ਼ਾਹ ਜੀ ਨੂੰ ਮਿਲ ਸਕਾਂ। ਇਹ ਲਾਲਚ ਕੋਈ ਮਾੜਾ ਲਾਲਚ ਥੋੜ੍ਹੀ ਹੈ, ਬਸ ਲਾਲਚ ਦਾ ਰੂਪ ਬਦਲਣਾ ਪੈਂਦਾ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜਿਹੜੇ ਔਖੀ ਵੇਲੇ ਔਖੇ ਔਖੇ ਵੇਲੇ ਜਿਹੜੇ ਨਾਲ ਨਹੀਂ ਨਾ ਖੜਦੇ, ਔਖੇ ਵੇਲੇ ਸਾਥ ਨਹੀਂ ਦਿੰਦੇ। ਤੇ ਜਦੋਂ ਅਸੀਂ ਗੁਰੂ ਗੁਰੂ ਦੀ ਵਿਚਾਰ ਕਰਦੇ ਹਾਂ, ਗੁਰੂ ਦੇ ਦੱਸੇ ਅਨੁਸਾਰ ਜੀਵਨ ਜਿਉਂਦੇ ਹਾਂ, ਜਦੋਂ ਅਸੀਂ ਜਾਨਾਂ ਵਾਰਨ ਤੇ ਵੀ ਆਉਂਦੇ ਹਾਂ, ਤੇ ਜਿਹੜੇ ਸਗੇ ਸੰਬੰਧੀ ਜਿਹਨਾਂ ਨੂੰ ਆਪਾਂ ਨਾਤੇ ਕਹਿੰਦੇ ਨੇ, ਜਿਹਨਾਂ ਆਪਣੇ ਸਗੇ ਕਹਿੰਦੇ ਨੇ, ਫਿਰ ਉਹ ਕਾਹਦੇ ਸਗੇ ਸੰਬੰਧੀ ਹੋਏ ਜਿਹੜੇ ਗੁਰੂ ਪਾਤਸ਼ਾਹ ਜੀ ਦੀ ਵਿਚਾਰ ਦੇ ਨਾਲ ਨਹੀਂ ਜੁੜਦੇ, ਗੁਰੂ ਪਾਤਸ਼ਾਹ ਜੀ ਅਨੁਸਾਰ ਜੀਵਨ ਨਹੀਂ ਜਿਉਂਦੇ, ਜਿਹੜੇ ਆਪਣੇ ਪ੍ਰਾਣਾਂ ਨੂੰ ਬਚਾ ਕੇ ਰੱਖਦੇ ਨੇ ਤੇ ਸਮੇਂ ਆਉਣ ਤੇ, ਭੀੜ ਆਉਣ ਤੇ ਆਪਣੇ ਪ੍ਰਾਣ ਨਹੀਂ ਵਾਰ ਸਕਦੇ, ਗੁਰੂ ਪਾਤਸ਼ਾਹ ਜੀ ਦੇ ਪਿਆਰ ਦੇ ਵਿੱਚ ਭਿੱਜੇ ਫਿਰ ਕਿਹਨੂੰ ਕਹਿੰਦੇ ਨੇ ਵੀ ਅਸੀਂ ਅਸੀਂ ਅਠਸਠ ਤੀਰਥਾਂ ਦੇ ਇਸ਼ਨਾਨ ਕਰ ਲਿਆ, ਅਸੀਂ ਮੰਦਿਰਾਂ ਵਿੱਚ ਜਾਂਦੇ ਨੇ, ਅਸੀਂ ਗੁਰਦੁਆਰਿਆਂ ਵਿੱਚ ਜਾਂਦੇ ਨੇ, ਅਸੀਂ ਚਰਚ ਵਿੱਚ ਜਾਂਦੇ ਨੇ, ਅਸੀਂ ਫਲਾਣੇ ਥਾਂ ਤੇ ਜਾਂਦੇ ਨੇ। ਜਦੋਂ ਤੁਹਾਡਾ ਆਪਣੇ ਅਕਾਲ ਪੁਰਖ ਇਸ਼ਟ ਦੇ ਪ੍ਰਤੀ ਪਿਆਰ ਹੀ ਨਹੀਂ, ਉਹਦੇ ਲਈ ਤੁਸੀਂ ਕੁਝ ਕਰ ਹੀ ਨਹੀਂ ਸਕਦੇ, ਉਹਦੇ ਉਹਦੇ ਅਨੁਸਾਰ ਤੁਸੀਂ ਜੀਵਨ ਨਹੀਂ ਜੀ ਸਕਦੇ। ਤੁਸੀਂ ਕਹਿੰਦੇ ਤੁਸੀਂ ਪਤਾ ਕੀ ਕਹਿੰਦੇ ਹੋ, ਉਹ ਭਾਈ ਗੁਰੂ ਨੇ।